ਸੰਯੁਕਤ ਕਿਸਾਨ ਮੋਰਚਾ non political ਵੱਲੋਂ 26 ਫਰਵਰੀ ਨੂੰ ਦਿੱਲੀ ਚੱਲੋ ਦਾ ਸੱਦਾ ਦਿੱਤਾ ਗਿਆ।
ਤਾਂ ਸਰਕਾਰ ਨੇ ਸਾਡੇ ਨਾਲ ਚੋਣਾਂ ਦੇ ਦੌਰਾਨ ਜਿਹੜੀ ਕਮਿਟਮੈਂਟ ਕੀਤੀ ਕਿ MSP ਦੀ ਗਰੰਟੀ ਦਾ ਕਾਨੂੰਨ ਦਿਆਂਗੇ।
ਜੀ।
ਲਖੀਮਪੁਰ ਦੇ ਲੋਕਾਂ ਨੂੰ ਜਿਹੜੀ ਬੇਇਨਸਾਫੀ ਹੋਈ, ਲੋਕਾਂ ਨੂੰ ਦਰੜ ਕੇ ਗੱਡੀਆਂ ਥੱਲੇ ਮਾਰਿਆ ਗਿਆ, ਇੱਕ ਪੱਤਰਕਾਰ ਮਾਰਤਾ, ਉਹਨੂੰ ਇਨਸਾਫ ਦੇਣ ਦੀ ਗੱਲ ਹੋਈ ਸੀ।
ਜੀ।
ਚੋਣਾਂ ਤੋਂ ਪਹਿਲਾਂ 2014 ਚ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਡੀ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ।
ਜੀ। ਜੀ।
10 ਸਾਲ ਸੱਤਾ ਦਾ ਆਨੰਦ ਮਾਣ ਲਿਆ, ਲੇਕਿਨ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ।
ਜੀ।
ਉਹ ਇਹਨਾਂ ਦਾ ਚੋਣ ਮੈਨੀਫੈਸਟੋ ਅੱਜ ਵੀ ਹਜੇ ਮੌਜੂਦ ਪਿਆ ਲੋਕਾਂ ਦੇ ਸਾਹਮਣੇ। ਇਹਨਾਂ ਨੇ ਹਾਲਾਤ ਪੈਦਾ ਕਰ ਦਿੱਤਾ ਕਿ ਦੇਖੋ ਅੱਜ ਸਰਕਾਰ BJP ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ 10 ਸਾਲ ਹੋ ਗਏ, ਐਂਟੀ ਇਨਕੰਬੈਂਸੀ ਵੀ ਹੋ ਜਾਂਦੀ ਹੈ, ਹੋਰ ਬੜਾ ਕੁਝ ਹੋ ਜਾਂਦਾ ਹੈ।
ਜੀ। ਜੀ।
ਸਰਕਾਰ ਬਦਲ ਕੇ ਕੱਲ੍ਹ ਨੂੰ ਦੂਸਰੀ ਆ ਜਾਏ, ਉਹ ਕਹਿਣਗੇ ਸਾਡੀ ਤੁਹਾਡੇ ਨਾਲ ਕਮਿਟਮੈਂਟ ਹੀ ਕੋਈ ਨਹੀਂ ਸੀ, ਅਸੀਂ ਸਾਡੇ ਬਾਹਰ 'ਚ ਕਾਹਦੇ ਬੈਠੇ ਹੋ?
ਜੀ।
ਤੋ ਇਸ ਕਰਕੇ ਲੋਕਾਂ ਦੀ ਇੱਕ ਮਤਲਬ ਮਜਬੂਰੀ ਬਣਦੀ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਸੇ ਸਰਕਾਰ ਦੇ ਹੁੰਦਿਆਂ ਹੁੰਦਿਆਂ ਪ੍ਰੋਟੈਸਟ ਦੁਬਾਰਾ ਵੱਡਾ ਮਤਲਬ ਕੀਤਾ ਜਾਏ। ਸਵਾਲ ਇਹ ਹੈ ਕਿ ਉਹਨਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ,
ਜੀ।
ਲੋਕ ਵਿਸ਼ਵਾਸ ਕਿਸ ਤਰੀਕੇ ਨਾਲ ਕਰਨ ਉਹਨਾਂ ਦੇ ਉੱਤੇ ਕਿ ਦੁਬਾਰਾ ਉਹ ਗਲਤੀਆਂ ਨਹੀਂ ਕਰਨਗੇ। ਕੁਝ ਆਗੂਆਂ ਵੱਲੋਂ ਬੜੀਆਂ ਵੱਡੀਆਂ ਮਤਲਬ ਬਜਰ ਕੁਰਹਿਤਾਂ ਕੀਤੀਆਂ, ਗਲਤੀਆਂ ਕੀਤੀਆਂ ਕਿ ਸਰਕਾਰਾਂ ਨੂੰ ਚਿੱਠੀਆਂ ਲਿਖਤੀਆਂ। ਉਸ ਵੇਲੇ ਚੋਣਾਂ ਦੇ ਵਿੱਚ ਆ ਕੇ ਕੁੱਦ ਜਾਣਾ, ਬਹੁਤ ਛੇਤੀ ਦੇ ਨਾਲ ਮੋਰਚੇ ਨੂੰ ਅੰਦਰ ਖਾਤੇ ਮੀਟਿੰਗਾਂ ਕਰ ਕਰਕੇ ਉਠਾ ਦੇਣਾ, ਲੰਗਰਾਂ ਵਾਲਿਆਂ ਨੂੰ ਜਾ ਜਾ ਕੇ ਕਹਿ ਕੇ ਮਤਲਬ ਉਠਾ ਦੇਣਾ ਵੀ ਚਲੋ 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 ਮਸਲਾ ਹੱਲ ਹੋ ਗਿਆ। ਦੱਖਣੀ ਭਾਰਤ ਦੇ ਵਿੱਚੋਂ ਕੱਲ੍ਹ ਪਰਸੋਂ ਹੀ ਹਜੇ 17 ਜਥੇਬੰਦੀਆਂ ਨੇ ਹੋਰ ਸਾਨੂੰ ਸਮਰਥਨ ਦਿੱਤਾ ਹੈ, 18 ਜਥੇਬੰਦੀਆਂ ਉੱਤਰੀ ਭਾਰਤ ਦੀਆਂ ਨੇ ਸਮਰਥਨ ਦਿੱਤਾ ਹੈ।
ਜੀ। ਸੰਯੁਕਤ ਕਿਸਾਨ ਮੋਰਚਾ non political ਵੱਲੋਂ 26 ਫਰਵਰੀ ਨੂੰ ਦਿੱਲੀ ਚੱਲੋ ਦਾ ਸੱਦਾ ਦਿੱਤਾ ਗਿਆ। ਸੋ ਸਾਡੇ ਨਾਲ ਕਿਸਾਨ ਆਗੂ ਡੱਲੇਵਾਲ ਸਾਹਿਬ ਜੁੜ ਚੁੱਕੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, 26 ਜਨਵਰੀ ਨੂੰ ਦਿੱਲੀ ਚੱਲੋ ਦਾ ਸੱਦਾ ਦਿੱਤਾ ਗਿਆ ਜਿਹੜਾ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਹੈਗੀਆਂ ਨੇ ਧਿਰਾਂ ਨੇ ਤੇ ਇਹ ਹਾਲਾਤ ਪੈਦਾ ਕਿਉਂ ਹੋਏ ਜੀ?
ਜੀ। ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ, ਜਿਹੜਾ ਤੁਸੀਂ ਪੁੱਛਿਆ ਵੀ ਧਿਰਾਂ ਕਿਹੜੀਆਂ ਨੇ, SKM non political ਇਹਦੇ ਵਿੱਚ ਜਿਹੜੀ ਹੈ ਮੁੱਖ ਧਿਰ ਹੈ।
ਜੀ।
ਦੂਸਰਾ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਵੀ ਇਸ ਮੋਰਚੇ ਦੇ ਪ੍ਰੋਗਰਾਮਾਂ ਨੂੰ ਮਤਲਬ ਸਮਰਥਨ ਦਿੱਤਾ ਹੈ।
ਜੀ।
ਉਹਨਾਂ ਨੇ ਵੀ ਇਹਨੂੰ ਲਾਗੂ ਕਰਨ ਲਈ ਐਲਾਨ ਕੀਤਾ ਹੋਇਆ ਹੈ।
ਜੀ।
ਸਾਂਝੇ ਤੌਰ ਤੇ ਹੁਣ ਦੋਨੇ ਧਿਰਾਂ ਸਾਂਝਾ ਕਰਨਗੀਆਂ।
ਜੀ।
ਸੈਕੰਡ ਗੱਲ ਇਹ ਕਿ ਲੋੜ ਕਿਉਂ ਪੈ ਗਈ, ਉਹ ਇਹ ਆ ਕਿ ਦੇਖੋ, ਇੱਕ ਤਾਂ ਸਰਕਾਰ ਨੇ ਸਾਡੇ ਨਾਲ ਚੋਣਾਂ ਦੇ ਦੌਰਾਨ ਜਿਹੜੀ ਕਮਿਟਮੈਂਟ ਕੀਤੀ ਕਿ MSP ਦੀ ਗਰੰਟੀ ਦਾ ਕਾਨੂੰਨ ਦਿਆਂਗੇ।
ਜੀ। ਜੀ।
ਲਖੀਮਪੁਰ ਦੇ ਲੋਕਾਂ ਨੂੰ ਜਿਹੜੀ ਬੇਇਨਸਾਫੀ ਹੋਈ, ਲੋਕਾਂ ਨੂੰ ਦਰੜ ਕੇ ਗੱਡੀਆਂ ਥੱਲੇ ਮਾਰਿਆ ਗਿਆ, ਇੱਕ ਪੱਤਰਕਾਰ ਮਾਰਤਾ, ਉਹਨੂੰ ਇਨਸਾਫ ਦੇਣ ਦੀ ਗੱਲ ਹੋਈ ਸੀ।
ਜੀ। ਜੀ।
ਜਿੰਨੇ ਲੋਕਾਂ ਦੇ ਮੁਕੱਦਮੇ ਸੀ, ਸਾਰੇ ਮੁਕੱਦਮੇ ਵਾਪਸ ਲੈਣ ਦੀ ਗੱਲ ਹੋਈ ਸੀ।
ਜੀ।
ਬਾਕੀ ਇਹ ਗੱਲ ਸੀ, ਇਹ ਸੀਗੀ ਗੱਲ ਕਿ ਬਿਜਲੀ ਸੋਧ ਬਿੱਲ ਜਿਹੜਾ 2020, ਉਹਨੂੰ ਅਸੀਂ ਦੁਬਾਰਾ ਆਪਣਾ ਸਟੋਕ ਹੋਲਡਰਸ ਦੇ ਨਾਲ, ਸਟੇਕ ਹੋਲਡਰਸ ਨਾਲ ਗੱਲ ਕੀਤੇ ਬਿਨਾਂ ਬਿਲਕੁਲ ਲੈ ਕੇ ਨਹੀਂ ਆਵਾਂਗੇ।
ਜੀ।
ਹੁਣ ਉਹ ਸਾਰਾ ਕੁਝ ਹੀ ਸਰਕਾਰ ਮੁੜ ਦੁਬਾਰਾ ਕਰੀ ਜਾਂਦੀ ਹੈ।
ਜੀ।
ਇੱਕ ਗੱਲ। ਦੂਜੀ ਗੱਲ ਇਹ ਆ ਕਿ ਦੇਖੋ, ਸਰਕਾਰ ਨੇ, ਇਸੇ ਸਰਕਾਰ ਨੇ ਚੋਣਾਂ ਤੋਂ ਪਹਿਲਾਂ 2014 ਚ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਡੀ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ।
ਜੀ। ਜੀ।
10 ਸਾਲ ਸੱਤਾ ਦਾ ਆਨੰਦ ਮਾਣ ਲਿਆ, ਲੇਕਿਨ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ।
ਜੀ।
ਉਹ ਇਹਨਾਂ ਦਾ ਚੋਣ ਮੈਨੀਫੈਸਟੋ ਅੱਜ ਵੀ ਹਜੇ ਮੌਜੂਦ ਪਿਆ ਲੋਕਾਂ ਦੇ ਸਾਹਮਣੇ।
ਜੀ।
ਔਰ ਨਾਲ ਉਦੋਂ ਜਗ੍ਹਾ ਜਗ੍ਹਾ ਤੇ ਜਾ ਕੇ ਇਹ ਵੀ ਕਿਹਾ ਕਿ ਅਸੀਂ ਲੋਕਾਂ ਨੂੰ ਰਿਣ ਮੁਕਤੀ, ਕਰਜ਼ ਮੁਕਤੀ ਕਰਾਂਗੇ ਕਿਸਾਨਾਂ ਦੀ, ਭਾਰਤ ਦੇ ਕਿਸਾਨਾਂ ਦੀ, ਇਹ ਵੀ ਕਿਹਾ।
ਜੀ।
ਲੇਕਿਨ ਉਹ ਵੀ ਨਹੀਂ ਕੀਤਾ। ਰਹਿੰਦਾ ਸਗੋਂ ਇੱਕ ਨਵਾਂ ਵਾਰ ਕਰ ਦਿੱਤਾ ਕਿਸਾਨਾਂ ਦੇ ਉੱਤੇ ਕਿ ਪਿਛਲੇ ਸਮੇਂ ਦੇ ਵਿੱਚ ਤੁਸੀਂ ਜਿੱਦਾਂ G20 ਹੋਇਆ ਭਾਰਤ ਦੇ ਅੰਦਰ ਦਿੱਲੀ 'ਚ, ਉਹ G20 ਦੇ ਵਿੱਚ ਫੈਸਲੇ ਕਿਹੋ ਜਿਹੇ ਲਏ ਗਏ ਨੇ ਕਿ ਜਿਹੜੀ ਕਣਕ ਭਾਰਤ ਦੇ ਵਿੱਚ ਬਾਹਰ ਤੋਂ ਆਉਂਦੀ ਹੈ, ਜਿਹਦੇ ਤੇ ਇੰਪੋਰਟ ਡਿਊਟੀ 40% ਇੰਡੀਆ ਲਾਉਂਦਾ ਸੀ, ਉਹ 40% ਇੰਪੋਰਟ ਡਿਊਟੀ ਨੂੰ ਫਰਵਰੀ ਦੇ ਵਿੱਚ ਬਿਲਕੁਲ ਰਿਮੂਵ ਕਰਨ ਦਾ ਫੈਸਲਾ ਲੈ ਲਿਆ।
ਜੀ। ਜੀ। ਜੀ।
It means ਕਿ ਕਲੀਅਰ ਹੈ ਕਿ ਉਹਨੂੰ ਰਿਮੂਵ ਕਰਦੇ ਆ ਜੇ, ਤਾਂ ਆਪਣੇ ਆਪ ਜਿਹੜੀ ਉਹ ਉੱਥੋਂ ਆਉਣ ਵਾਲੀ ਕਣਕ ਹੈ ਉਹ 1400-1500 ਰੁਪਏ ਨੂੰ ਵਿਕੇਗੀ ਇੱਥੇ ਆ ਕੇ।
ਜੀ।
ਅਗਰ ਉਹ 1400-1500 ਨੂੰ ਬਾਹਰਲੀ ਕਣਕ ਇੱਥੇ ਵਿਕਦੀ ਹੈ ਤੇ ਭਾਰਤ ਦੇ ਕਿਸਾਨਾਂ ਦੇ ਉੱਤੇ, ਜਿਹੜੇ ਕਣਕ ਉਤਪਾਦਕ ਨੇ, ਉਹਨਾਂ ਤੇ ਬਹੁਤ ਮਾੜਾ ਅਸਰ ਪੈਣਾ ਹੈ।
ਹਾਂਜੀ।
ਫਿਰ ਇਸੇ ਤਰ੍ਹਾਂ ਮਤਲਬ ਆਪਣਾ ਪੋਲਟਰੀ ਦੇ ਉੱਤੇ ਵੀ ਇਹਨਾਂ ਨੇ ਇੰਪੋਰਟ ਡਿਊਟੀ ਘਟਾਉਣ ਦੀ ਗੱਲ ਕੀਤੀ ਹੈ।
ਜੀ।
ਉਹ ਜੇ ਇੰਪੋਰਟ ਡਿਊਟੀਆਂ ਮਤਲਬ ਖਤਮ ਹੁੰਦੀਆਂ ਨੇ ਤੇ ਸਮਝ ਲਓ ਜਿਹੜੇ ਲੋਕ ਜਿਨ੍ਹਾਂ ਨੂੰ ਪੋਲਟਰੀ ਦਾ ਕੰਮ, ਡੇਅਰੀ ਦਾ ਕੰਮ, ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਸੀ ਵੀ ਇਹ ਸਾਰਾ ਹੈਗਾ ਸਹਾਇਕ ਧੰਦੇ ਨੇ, ਉਹ ਸਾਰੇ ਵੀ ਨਾਲ ਦੀ ਨਾਲ ਖਤਮ ਹੋ ਜਾਣੇ ਆ।
ਹਾਂਜੀ।
ਸੋ ਇਹਨਾਂ ਸਾਰੇ ਹਾਲਾਤਾਂ ਨੂੰ ਲੈ ਕੇ ਇਹ ਕਿਉਂ ਹੋ ਰਿਹਾ ਹੈ? WTO ਦੇ ਪ੍ਰਭਾਵ ਦੇ ਥੱਲੇ ਹੋ ਰਿਹਾ ਹੈ। ਭਾਰਤ WTO ਚੋਂ ਬਾਹਰ ਆਵੇ, ਇਹ ਸਮਝੌਤੇ ਰੱਦ ਕਰੇ ਸਰਕਾਰ ਔਰ ਕਿਸਾਨਾਂ ਦੀ ਕਣਕ ਦੀ ਜਿਹੜੀ ਹੈ ਉਹਦੀ ਪੂਰੀ ਖਰੀਦ ਹੁੰਦੀ ਰਹੇ, ਉਹਦੇ ਲਈ ਜਿਹੜੀ ਇੰਪੋਰਟ ਡਿਊਟੀ ਖਤਮ ਕਰਨ ਦਾ ਪ੍ਰਯਾਸ ਕੀਤਾ ਜਾ ਰਿਹਾ ਉਹ ਖਤਮ ਕਰੇ ਸਰਕਾਰ, ਪਿੱਛੇ ਹਟੇ। ਮੇਨ ਮੰਗਾਂ ਇਹ ਨੇ। ਇਹਨਾਂ ਨੇ ਹਾਲਾਤ ਪੈਦਾ ਕਰ ਦਿੱਤਾ ਕਿ ਦੇਖੋ ਅੱਜ ਸਰਕਾਰ BJP ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ 10 ਸਾਲ ਹੋ ਗਏ, ਐਂਟੀ ਇਨਕੰਬੈਂਸੀ ਵੀ ਹੋ ਜਾਂਦੀ ਹੈ, ਹੋਰ ਬੜਾ ਕੁਝ ਹੋ ਜਾਂਦਾ ਹੈ।
ਜੀ। ਜੀ।
ਸਰਕਾਰ ਬਦਲ ਕੇ ਕੱਲ੍ਹ ਨੂੰ ਦੂਸਰੀ ਆ ਜੇ, ਉਹ ਕਹਿਣਗੇ ਸਾਡੀ ਤੁਹਾਡੇ ਨਾਲ ਕਮਿਟਮੈਂਟ ਹੀ ਕੋਈ ਨਹੀਂ ਸੀ, ਅਸੀਂ ਸਾਡੇ ਬਾਹਰ 'ਚ ਕਾਹਦੇ ਬੈਠੇ ਹੋ?
ਜੀ।
ਤੋ ਇਸ ਕਰਕੇ ਲੋਕਾਂ ਦੀ ਇੱਕ ਮਤਲਬ ਮਜਬੂਰੀ ਬਣਦੀ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਸੇ ਸਰਕਾਰ ਦੇ ਹੁੰਦਿਆਂ ਹੁੰਦਿਆਂ ਪ੍ਰੋਟੈਸਟ ਦੁਬਾਰਾ ਵੱਡਾ ਮਤਲਬ ਕੀਤਾ ਜਾਏ, ਜਿਹਦੇ ਚੋਂ 26 ਨਵੰਬਰ, ਵੈਸੇ ਤਾਂ skm ਨੇ 26 ਨਵੰਬਰ ਡੇਟ ਦਿੱਤੀ ਆ, ਲੇਕਿਨ ਜਿਹੜੀਆਂ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਦੇ ਨਾਲ ਜਿਹੜਾ ਸਾਂਝਾ ਪ੍ਰੋਗਰਾਮ ਹੁਣ ਅਸੀਂ ਕਰ ਰਹੇ ਹਾਂ, ਉਹਦੇ 'ਚ ਹੋ ਸਕਦਾ ਜੇਕਰ ਦੂਸਰੀਆਂ ਜਥੇਬੰਦੀਆਂ ਮਹਿਸੂਸ ਕਰਨਗੀਆਂ ਕਿ ਇਹਦੀ ਡੇਟ ਅੱਗੇ ਪਿੱਛੇ ਕੀਤੀ ਜਾ ਸਕਦੀ ਹੈ, ਤਾਂ ਡੇਟ ਅੱਗੇ ਪਿੱਛੇ ਹੋ ਸਕਦਾ ਕਿ ਲੋੜ ਪਈ ਤਾਂ ਕੀਤੀ ਜਾ ਸਕਦੀ, ਲੇਕਿਨ ਪ੍ਰੋਗਰਾਮ ਜਿਹੜਾ ਉਹ ਹੋਏਗਾ, ਉਹਦੀ ਤਿਆਰੀ ਚੱਲ ਰਹੀ ਹੈ।
ਜੀ।
ਕੱਲ੍ਹ ਕਰਨਾਟਕਾ ਦੇ ਅੰਦਰ ਇੱਕ ਪ੍ਰੈਸ ਕਾਨਫਰੰਸ ਹੋਈ, ਪਰਸੋਂ ਵੱਡੀ ਸਭਾ ਹੋਈ ਹੈ।
ਕੱਲ੍ਹ ਨੂੰ ਤੇਲੰਗਾਨਾ ਦੇ ਵਿੱਚ ਇੱਕ ਵੱਡੀ ਮੀਟਿੰਗ ਹੋਣੀ ਹੈ। ਉਸ ਤੋਂ ਪਹਿਲਾਂ ਤਾਮਿਲਨਾਡੂ ਦੇ ਵਿੱਚ 17 ਕਿਸਾਨ ਜਥੇਬੰਦੀਆਂ ਨੇ ਹੋਰ ਨਵੀਆਂ ਨੇ ਸਾਨੂੰ SKM non political ਨੂੰ ਸਮਰਥਨ ਦਿੱਤਾ ਕਿ ਅਸੀਂ ਇਸ ਲੜਾਈ 'ਚ ਤੁਹਾਡੇ ਨਾਲ ਹੈ। ਕੇਰਲਾ ਦੇ ਵਿੱਚ ਹੋ ਕੇ ਹਟੀ ਹੈ ਵੱਡੀ ਪੰਚਾਇਤ। ਪੰਜਾਬ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਹੋ ਰਹੀਆਂ ਨੇ। ਦਿੱਲੀ ਆਪਣਾ ਲੁਧਿਆਣੇ 'ਚ ਹੋਈ, ਸਰਾਭਾ ਦੇ ਵਿੱਚ ਵੱਡੀ ਪੰਚਾਇਤ ਜਿਹਦੇ ਵਿੱਚ ਲਗਭਗ 50 ਤੋਂ 60 ਹਜ਼ਾਰ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਹੈ। ਤੋ ਇਸ ਤਰੀਕੇ ਦੇ ਨਾਲ ਇਹ ਸਾਰਾ ਚੱਲ ਰਿਹਾ। ਪੰਜਾਬ ਦੇ ਵਿੱਚ ਦੋ ਹੋਰ ਵੀ ਅਜੇ ਵੱਡੀਆਂ ਸਭਾਵਾਂ ਜਿਹੜੀਆਂ ਹੈ ਦੋਨਾਂ ਥੜਿਆਂ ਵੱਲੋਂ ਰਲ ਕੇ ਕੀਤੀਆਂ ਜਾਣੀਆਂ ਨੇ, ਇੱਕ 2 ਜਨਵਰੀ ਨੂੰ ਤੇ ਦੂਸਰੀ ਮਤਲਬ 6 ਜਨਵਰੀ ਨੂੰ ਬਰਨਾਲੇ ਦੇ ਵਿੱਚ ਕੀਤੀ ਜਾਣੀ ਹੈ।
ਡੱਲੇਵਾਲ ਸਾਹਿਬ, ਸਵਾਲ ਇਹ ਹੈ ਵੀ ਇੱਕ ਪਾਸੇ ਜਿਵੇਂ ਦੂਸਰਾ ਸੰਯੁਕਤ ਮੋਰਚਾ ਹੈ, ਜਿਹੜੇ ਪਹਿਲਾਂ ਤੁਸੀਂ ਇਕੱਠੇ ਸੀ ਸਾਰੇ ਤੇ ਚੋਣਾਂ ਦੌਰਾਨ ਅਲੱਗ ਹੋ ਗਏ, ਉਹਨਾਂ ਨਾਲ ਕੋਈ ਗੱਲਬਾਤ, ਕੋਈ ਰਲੇਵੇਂ ਦੀ, ਕੋਈ ਇਕੱਠੇ ਸੰਘਰਸ਼ ਕਰਨ ਦੀ ਕੋਈ ਗੱਲਬਾਤ ਚੱਲੀ ਹੈ?
ਦੇਖੋ, ਉਹਨਾਂ ਨਾਲ ਸਾਡੀ ਦੁਸ਼ਮਣੀ ਤਾਂ ਕੋਈ ਹੈ ਨਹੀਂ।
ਜੀ।
ਸਵਾਲ ਇਹ ਹੈ ਕਿ ਉਹਨਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ,
ਜੀ,
ਲੋਕ ਵਿਸ਼ਵਾਸ ਕਿਸ ਤਰੀਕੇ ਨਾਲ ਕਰਨ ਉਹਨਾਂ ਦੇ ਉੱਤੇ ਕਿ ਦੁਬਾਰਾ ਉਹ ਗਲਤੀਆਂ ਨਹੀਂ ਕਰਨਗੇ?
ਜੀ।
ਦੇਖੋ, ਅਸੀਂ ਚਾਹੁੰਦੇ ਹਾਂ, ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਜਦੋਂ ਪਹਿਲਾਂ ਵੀ ਇਕੱਠ ਕੀਤਾ ਉਦੋਂ ਇਨੀਸ਼ੀਏਟਿਵ ਡੱਲੇਵਾਲ ਨੇ ਲਿਆ, ਜਾ ਜਾ ਕੇ ਮਤਲਬ ਲੋਕਾਂ ਨੂੰ ਕਿਹਾ ਵੀ ਯਾਰ ਇਕੱਠੇ ਹੋ ਕੇ ਲੜ ਲਈਏ, ਇਕੱਠੇ ਹੋ ਕੇ ਲੜ ਲਈਏ, ਲੜਾਈ ਵੱਡੀ ਹੈ।
ਜੀ, ਜੀ।
ਲੇਕਿਨ ਇਹ ਜਿਹੜਾ ਕੁਝ ਆਗੂਆਂ ਵੱਲੋਂ ਬੜੀਆਂ ਵੱਡੀਆਂ ਮਤਲਬ ਬਜਰ ਕੁਰਹਿਤਾਂ ਕੀਤੀਆਂ, ਗਲਤੀਆਂ ਕੀਤੀਆਂ ਕਿ ਸਰਕਾਰਾਂ ਨੂੰ ਚਿੱਠੀਆਂ ਲਿਖਤੀਆਂ ਜਾਂ ਕੋਈ ਤਰ੍ਹਾਂ ਦੀਆਂ ਹੋਰ ਗੱਲਾਂ। ਮੋਰਚਾ ਹਾਲਾਂਕਿ ਸਰਕਾਰ, ਭਾਰਤ ਸਰਕਾਰ ਆਪਣੇ ਨਾਲ 46 ਮੁਲਕ ਹੋਰ ਲੈ ਕੇ WTO ਦੇ ਵਿੱਚ ਜਾਣ ਲਈ ਮਤਲਬ ਤਿਆਰੀ ਕਰ ਬੈਠੀ ਸੀ। ਅਗਰ ਉੱਥੇ ਚਲੀ ਜਾਂਦੀ ਤਾਂ ਸਾਡੀ MSP ਦੀ ਗਰੰਟੀ ਦਾ ਕਾਨੂੰਨ ਮਿਲਣਾ ਸ਼ੋਰ ਸੀ, ਕਿਉਂਕਿ ਅਸੀਂ ਬਹੁਤ ਬੁਰੀ ਤਰ੍ਹਾਂ BJP ਦਾ ਨੱਕ ਘੁੱਟੀ ਬੈਠੇ ਸੀ, ਸਾਹ ਬੰਦ ਕਰੀ ਬੈਠੇ ਸੀ ਲੋਕ।
ਜੀ।
ਉਹਨਾਂ ਦੀ ਮਜਬੂਰੀ ਮਸਾਂ ਬਣਾਈ ਸੀ।
ਜੀ।
ਔਰ ਉਸ ਵੇਲੇ ਚੋਣਾਂ ਦੇ ਵਿੱਚ ਆ ਕੇ ਕੁੱਦ ਜਾਣਾ, ਬਹੁਤ ਛੇਤੀ ਦੇ ਨਾਲ ਮੋਰਚੇ ਨੂੰ ਅੰਦਰ ਖਾਤੇ ਮੀਟਿੰਗਾਂ ਕਰ ਕਰਕੇ ਉਠਾ ਦੇਣਾ, ਲੰਗਰਾਂ ਵਾਲਿਆਂ ਨੂੰ ਜਾ ਜਾ ਕੇ ਕਹਿ ਕੇ ਮਤਲਬ ਉਠਾ ਦੇਣਾ ਵੀ ਚਲੋ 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 ਮਸਲਾ ਹੱਲ ਹੋ ਗਿਆ। ਤੋ ਉਹਨਾਂ ਨੂੰ ਹੁਣ ਡਰ ਲੱਗਦਾ ਹੈ ਕਿ ਮਤਲਬ ਵੈਸੇ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਉਹਨਾਂ ਨਾਲ, ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਮਤਲਬ ਚੱਲਿਆ ਜਾ ਸਕੇਗਾ, ਇਹ ਚਿੰਤਾਵਾਂ ਨੇ।
ਜੀ, ਜੀ ਨਹੀਂ, ਇਹਦੇ 'ਚ ਜਿਵੇਂ ਹੁਣ ਠੀਕ ਹੈ ਤੁਹਾਡੇ ਜਿਹੜਾ ਤੁਸੀਂ ਪੱਖ ਦੱਸਿਆ ਹੈ ਤੇ ਉਸ ਮੌਕੇ ਗਲਤੀਆਂ ਕਿਸਾਨ ਆਗੂਆਂ ਨੇ ਕੀਤੀਆਂ ਹੋਣਗੀਆਂ, ਪਰੰਤੂ ਇੱਕ ਪਾਸੇ ਸੰਯੁਕਤ ਮੋਰਚਾ ਪਹਿਲਾਂ ਉਹਨਾਂ ਨੇ ਜਿਹੜਾ ਹੈਗਾ ਮੋਹਾਲੀ 'ਚ ਪ੍ਰੋਟੈਸਟ ਕੀਤਾ, ਹੁਣ ਉਗਰਾਹਾਂ ਹੋਰਾਂ ਨੇ ਵੀ ਇੱਕ ਐਲਾਨ ਕੀਤਾ ਹੋਇਆ।
ਜੀ।
ਤੁਹਾਨੂੰ ਨਹੀਂ ਲੱਗਦਾ ਜਿਹੜੀ ਤਾਕਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਕਮਜ਼ੋਰ ਹੋਊਗੀ ਇਹਦੇ ਨਾਲ?
ਨਹੀਂ, ਤਾਕਤ ਦੇਖੋ, ਮੈਂ ਫਿਰ ਇੱਕ ਬੇਨਤੀ ਕਰਾਂ, SKM non political ਔਰ ਕੁਝ ਲੋਕ ਪੋਲੀਟੀਕਲ। ਜੇਕਰ ਲੋਕ ਉਸ ਪੋਲੀਟਿਕਸ ਨੂੰ ਪਸੰਦ ਕਰਦੇ ਤਾਂ ਮੇਰਾ ਖਿਆਲ ਹੈ ਸਰਕਾਰ ਹੀ ਹੋ ਸਕਦਾ ਕਿਸਾਨਾਂ ਦੀ ਆ ਜਾਂਦੀ
ਜੀ।
ਔਰ ਆਪਾਂ ਦਿੱਲੀ ਦੇ ਵਿੱਚ ਅੰਦੋਲਨ ਲੜਿਆ ਸਾਰੇ ਵੀਰਾਂ ਨੇ ਇਕੱਠੇ ਹੋ ਕੇ ਉਹਦੀ ਸਪੋਰਟ ਕੀਤੀ ਔਰ ਉਸ ਤਾਂ ਹੀ ਸਪੋਰਟ ਹੋਈ, ਤਾਂ ਹੀ ਸਫਲਤਾ ਮਿਲੀ ਕਿ ਉਹਨੂੰ ਆਪਾਂ non political ਰੱਖਿਆ
ਜੀ, ਜੀ।
ਸਾਨੂੰ ਲੱਗਦੀ ਨਾ ਗੱਲ ਦੀ। ਹੁਣ ਮਤਲਬ ਚੋਣਾਂ ਫੇਰ ਆ ਗਈਆਂ ਸਾਨੂੰ ਤਾਂ ਇਹ ਨਹੀਂ ਪਤਾ ਗਾ ਵੀ ਉਹ ਚੋਣਾਂ ਦੇ ਵਿੱਚ ਖਾਜ ਕਿਹਦੇ ਫੇਰ ਹੋਣ ਲੱਗ ਜਾਣੀ ਹੈ
ਜੀ, ਜੀ।
ਠੀਕ ਹੈ ਨਾ ਜੀ ਗੱਲ
ਜੀ।
ਇਹ ਬੇਭਰੋਸਗੀ ਦੀ ਗੱਲ ਆ, ਹੋਰ ਕੋਈ ਗੱਲ ਨਹੀਂ ਹੈ ਸਾਡੀ ਉਹਨਾਂ ਨਾਲ ਕਿਹੜਾ ਲੜਾਈ ਆ
ਜੀ। ਤੇ ਜੇ ਸਰਕਾਰ ਦਾ ਕੀ ਲੱਗਦਾ ਰਵੱਈਆ ਦਿੱਲੀ ਜਾਣ ਦੇ ਸਮੇਂ, ਜੇ ਕੋਈ ਸਰਕਾਰ ਦੀਆਂ ਰੋਕਾਂ ਜਾਂ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ?
ਦੇਖੋ ਗੱਲ ਇਹ ਹੈ, ਸਰਕਾਰਾਂ ਹਮੇਸ਼ਾ ਰੋਕਾਂ ਲਾਉਂਦੀਆਂ ਹੁੰਦੀਆਂ ਨੇ।
ਜੀ।
ਅੰਦੋਲਨ ਹੁੰਦੀ ਹੈ ਅਨਸਰ ਦੀ ਲੋੜ, ਸਰਦਾ ਨਹੀਂ ਜਦੋਂ ਲੋਕਾਂ ਦਾ, ਉਹਦੇ ਵਿੱਚੋਂ ਨਿਕਲਦਾ ਹੁੰਦਾ ਅੰਦੋਲਨ।
ਹਾਂਜੀ, ਜੀ।
ਲੋਕਾਂ ਨੇ ਆਪਦੀ ਪ੍ਰਾਪਤੀ ਲਈ ਅੱਗੇ ਵਧਣਾ ਹੁੰਦਾ ਹੈ ਸਰਕਾਰ ਨੇ ਲੋਕਾਂ ਨੂੰ ਰੋਕਣਾ ਹੁੰਦਾ, ਹਮੇਸ਼ਾ ਰੋਕਦੀ ਹੁੰਦੀ ਹੈ ਲੇਕਿਨ ਕਿਵੇਂ ਸਰਕਾਰ ਦੇ ਨਾਲ ਅਸੀਂ ਨਿਭਣਾ ਹੈ ਇਹ ਮੌਕੇ ਦੇ ਮੁਤਾਬਕ।
ਜੀ। ਜੀ।
ਦੇਖੋ ਮੈਂ ਇਕੱਲਾ, ਜੇ ਤਾਂ ਮੇਰੀ ਜਥੇਬੰਦੀ ਇਕੱਲੀ ਕਰਦੀ ਹੋਵੇ ਤਾਂ ਮੈਂ ਹੁਣੇ ਐਲਾਨ ਕਰ ਦਿਆਂ ਕਿ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ।
ਜੀ ਹਾਂਜੀ।
ਅਸੀਂ ਸਾਡੇ ਨਾਲ ਭਾਰਤ ਦੇ ਵਿੱਚੋਂ, ਦੱਖਣੀ ਭਾਰਤ ਦੇ ਵਿੱਚੋਂ ਕੱਲ੍ਹ ਪਰਸੋਂ ਹੀ ਹਜੇ 17 ਜਥੇਬੰਦੀਆਂ ਨੇ ਹੋਰ ਸਾਨੂੰ ਸਮਰਥਨ ਦਿੱਤਾ ਹੈ, 18 ਜਥੇਬੰਦੀਆਂ ਉੱਤਰੀ ਭਾਰਤ ਦੀਆਂ ਨੇ ਸਮਰਥਨ ਦਿੱਤਾ ਹੈ।
ਜੀ। ਜੀ।
ਉਹ ਸਾਰਿਆਂ ਨਾਲ ਮਿਲ ਬੈਠ ਕੇ ਵਿਚਾਰ ਕਰਕੇ ਜਿਹੋ ਜਿਹਾ ਹਾਲਾਤ ਬਣੇਗਾ ਉਹਦੇ ਮੁਤਾਬਕ ਅੱਗੇ ਵਧਾਂਗੇ।
ਪੰਜਾਬ ਦੇ ਵਿੱਚ ਕਿਹੜੀਆਂ ਜਥੇਬੰਦੀਆਂ ਨੇ ਆਪਣੇ ਨਾਲ ਜਿਹੜੀਆਂ ਹੈਗੀਆਂ ਡੱਲੇਵਾਲ ਸਾਹਿਬ?
ਦੇਖੋ ਹੁਣ ਜਿਹੜੀਆਂ 18 ਦੇ ਵਿੱਚ ਆ ਗਈਆਂ, ਪੰਧੇਰ ਸਾਹਿਬ ਹੋਰੀ ਆ ਗਏ, ਸਰਜੀਤ ਫੂਲ ਆ ਗਿਆ
ਜੀ, ਜੀ,
ਜਸਵਿੰਦਰ ਹੋਰੀ ਆ ਗਏ ਜਾਂ ਹੋਰ ਛੋਟੀਆਂ ਛੋਟੀਆਂ ਜਥੇਬੰਦੀਆਂ ਕੁਛ ਹੈਗੀਆਂ ਨੇ, ਢੇੜੀ ਸਾਹਿਬ ਹੋਰੀ ਆ ਗਏ ਪੰਜਾਬ ਚੋਂ ਆ ਗਏ, ਹਰਿਆਣੇ ਚੋਂ ਵੀ ਆ ਗਈਆਂ ਕੁਛ ਜਥੇਬੰਦੀਆਂ ਸਾਡੇ ਨਾਲ ਆਲਰੇਡੀ ਮਤਲਬ ਸਿਰਸਾ ਸਾਹਿਬ ਵਰਗੇ, ਭੰਗੂ ਸਾਹਿਬ ਹੋਰੀ, ਉਧਰੋਂ ਖੋਸਾ ਸਾਹਿਬ, ਕੋਟ ਬੁੱਢਾ ਜੀ, ਇਹ ਜਥੇਬੰਦੀਆਂ ਚੱਲ ਰਹੀਆਂ, ਸੁਖਦੇਵ ਸਿੰਘ ਭੋਜਰਾਜ ਹੋਰੀ ਚੱਲ ਰਹੇ ਨੇ, ਹਨਾ, ਉਹ ਚੱਲ ਰਹੀਆਂ ਨੇ ਜਥੇਬੰਦੀਆਂ ਸਾਡੇ ਨਾਲ 16-17 ਪਹਿਲਾਂ ਆਲਰੇਡੀ ਚੱਲ ਰਹੀਆਂ ਨੇ।
ਜੀ, ਜੀ, ਜੀ। ਹਾਂਜੀ, ਤੇ ਡੱਲੇਵਾਲ ਸਾਹਿਬ, ਲਾਸਟ ਸਵਾਲ ਆ, ਪੰਜਾਬ ਦੇ ਵਿੱਚ ਜਿਹੜੀਆਂ ਸੰਯੁਕਤ ਮੋਰਚੇ ਨੂੰ ਜਾਂ ਫਿਰ ਬਾਕੀ ਕਿਸਾਨ ਜਥੇਬੰਦੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਮੇਰੀ ਬੇਨਤੀ ਹੈ
ਜੀ
ਕਿ ਰਾਜਨੀਤੀ ਕਰਨੀ, ਦੇਖੋ ਇਸ ਵੇਲੇ ਸਰਕਾਰ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਹੀ ਹੈ ਆਪਾਂ ਦੇਖਿਆ ਹੈ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨੇ ਤਾਂ ਡੁੱਬ ਗਏ, ਲੋਕਾਂ ਨੂੰ ਨਵਾਂ ਵਾਰ ਕਰਤਾ ਸਗੋਂ, ਨਹੀਂ ਤਾਂ ਚੋਣਾਂ ਦੇ ਟਾਈਮ ਦੇ ਉੱਤੇ ਨੇੜੇ ਆ ਕੇ ਸਰਕਾਰ ਕਦੇ ਇਹੋ ਜਿਹਾ ਵਾਰ ਨਹੀਂ ਕਰਦੀ ਹੁੰਦੀ।
ਜੀ। ਜੀ, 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 ਜੀ।
ਇਹ ਸਿੱਧ ਕਰਦਾ ਕਿ ਉਹ ਡਿਕਟੇਟਰਸ਼ਿਪ ਕਰ ਰਹੇ ਨੇ।
ਜੀ।
ਇਦੋਂ ਵੀ ਗਾਹਾਂ ਖਿਲਾੜੀ ਕੁੜੀਆਂ ਨੇ ਮਤਲਬ ਕਿੰਨਾ ਪ੍ਰੋਟੈਸਟ ਕੀਤਾ
ਜੀ।
ਸਾਡੀਆਂ ਖਿਲਾੜੀ ਲੜਕੀਆਂ, ਜਿਨ ਪਹਿਲਵਾਨ ਲੜਕੀਆਂ ਨੇ, ਉਹਨਾਂ ਨੂੰ ਸੜਕਾਂ ਤੇ ਘੜੀਸਿਆ ਤੇ ਰਹਿੰਦੀ ਕਸਰ ਇਹ ਕੱਢ ਦਿੱਤੀ ਕਿ ਉਹਨਾਂ ਨੇ ਜਿੱਦ ਨਾਲ ਕਿ ਉਹ ਆਪਦਾ ਬੰਦਾ ਫੇਰ ਮਤਲਬ ਜਿਹੜਾ ਫੈਡਰੇਸ਼ਨ ਦਾ ਪ੍ਰਧਾਨ ਬਣਾਇਆ।
ਜੀ।
ਇਹ ਬੀਜੇਪੀ ਦੀ ਮਤਲਬ ਅਹੰਕਾਰੀ ਪਾਲਿਸੀ ਨੂੰ ਸਪਸ਼ਟ ਕਰਦਾ। ਫੇਰ ਉਦੋਂ ਅੱਗੇ ਲੈ ਲਓ ਕਿ ਇੱਕ ਆਦਮੀ ਨੇ ਚਲੋ ਕੋਈ ਮਮੇਕਰੀ ਕੀਤੀ
ਜੀ
ਉਪ ਰਾਸ਼ਟਰਪਤੀ ਦੀ, ਤਾਂ ਉਹਦੇ ਆਧਾਰ ਦੇ ਉੱਤੇ ਕੀ ਕੁਛ ਕਰ ਦਿੱਤਾ ਗਿਆ ਜੀ, ਤੁਸੀਂ ਦੇਖ ਰਹੇ ਹੋ।
ਜੀ।
140 MP ਹੌਲੀ ਹੌਲੀ ਇੱਕ ਇੱਕ ਕਰਕੇ ਜਿਹੜਾ ਵੀ ਬੰਦਾ ਇਹਨਾਂ ਦੀ ਪਾਲਿਸੀ ਦਾ ਜਾਂ ਇਹਨਾਂ ਦੇ ਕਿਸੇ ਬਿੱਲ ਦਾ ਵਿਰੋਧ ਕਰਦਾ ਹੈ, ਉਸੇ ਬੰਦੇ ਨੂੰ ਚੱਕ ਕੇ ਸਸਪੈਂਡ ਕਰ ਦਿੰਦੇ ਆ। ਤਾਂ ਇਹਦੇ ਤੋਂ ਸਪਸ਼ਟ ਹੁੰਦਾ ਹੈ ਕਿ ਅਸੀਂ ਇੱਕ ਲੋਕਤੰਤਰਕ ਢਾਂਚੇ ਤੋਂ, ਡੈਮੋਕ੍ਰੇਸੀ ਤੋਂ ਡਿਕਟੇਟਰਸ਼ਿਪ ਵੱਲ ਨੂੰ ਸਾਡਾ ਦੇਸ਼ ਵੱਧ ਰਿਹਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਜ਼ਰੂਰ ਮਤਲਬ ਇਕਜੁੱਟ ਹੋਣਾ ਪੈਣਾ ਤੇ ਹੋਣਾ ਚਾਹੀਦਾ।